ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਹਰਮਨਦੀਪ ਸਿੰਘ ਸਵਾਗਤ ਕਰਦਾ ਤੁਹਾਡਾ ਆਪਣੇ ਚੈਨਲ Rai Dairy Farming ਦੇ ਉੱਤੇ। ਲਓ ਵੀ ਦੋਸਤੋ, ਅੱਜ ਆਪਾਂ ਪਹੁੰਚੇ ਹੋਏ ਹਾਂ ਪਿੰਡ ਘੇਲ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਇਹ ਦੋਸਤੋ ਪਿੰਡ ਆ ਜਿਹੜਾ ਕਸਬਾ ਵਡਾਲੀ ਆਲਾ ਸਿੰਘ ਦੀ ਬਿਲਕੁਲ ਬੁੱਕਲ ਦੇ ਵਿੱਚ ਵਸਿਆ ਹੋਇਆ ਪਿੰਡ ਆ। ਜਦੋਂ ਆਪਾਂ ਸਰਹੰਦ ਤੋਂ ਚੰਡੀਗੜ੍ਹ ਰੋਡ ਨੂੰ ਜਾਂਦੇ ਆ ਤਾਂ ਸਰਹੰਦ ਦੇ ਨੇੜੇ ਹੀ ਕਸਬਾ ਪੈ ਜਾਂਦਾ ਵਡਾਲੀ ਆਲਾ ਸਿੰਘ। ਤਾਂ ਉਹ ਕਸਬੇ ਦੇ ਬਿਲਕੁਲ ਨਜ਼ਦੀਕ, ਇੱਕ ਕਿਲੋਮੀਟਰ ਦੀ ਵੀ ਵਿੱਥ ਨਹੀਂ ਹੈਗੀ, ਅੱਧੇ ਕਿਲੋਮੀਟਰ ਦੀ ਵਿੱਥ ਤੇ ਗੁਰਜੀਤ ਸਿੰਘ ਦਾ ਘਰ ਆ। ਤਾਂ ਲੋਕੇਸ਼ਨ ਭਾਈ ਮੁੰਡਾ ਤੁਹਾਨੂੰ ਸੈਂਡ ਕਰ ਦੂਗਾ, ਜਿਹੜਾ ਕੋਈ ਸੱਜਣ ਇੰਟਰਸਟਡ ਹੋਇਆ। ਤਾਂ ਜਿਹੜੇ ਮੇਰੇ ਸੱਜਣ ਨੇ ਪਸ਼ੂ ਦੇਖਣ ਆਉਣਾ ਹੋਇਆ ਜਾਂ ਪਸ਼ੂ ਲੈਣ ਆਉਣਾ ਹੋਇਆ ਤਾਂ ਉਹ ਭਾਈ ਸੱਜਣ ਗੁਰਜੀਤ ਤੋਂ ਆ ਘਰ ਦੀ ਲੋਕੇਸ਼ਨ ਮੰਗਾ ਲਿਓ, ਤਾਂ ਪਹੁੰਚ ਜਿਓ ਦੋਸਤੋ। ਤਾਂ ਬਾਕੀ ਹੁਣ ਆਪਾਂ ਪਸ਼ੂਆਂ ਦੀ ਇਨਫੋਰਮੇਸ਼ਨ ਲੈਂਦੇ ਆ। ਇਹ ਭਾਈ ਦੋਸਤੋ, ਜਿੱਦਣ ਤੋਂ ਮੈਂ ਵੀਡੀਓ ਬਣਾਉਣ ਲੱਗਿਆ ਉਦੋਂ ਤੋਂ ਹੀ ਤੁਸੀਂ ਦੇਖਿਆ ਹਰ ਵੀਡੀਓ ਦੇ ਵਿੱਚ ਪਸ਼ੂ ਪਹਿਲੀ ਵੀਡੀਓ ਨਾਲੋਂ ਅੱਵਲ ਦਰਜੇ ਦੇ ਹੁੰਦੇ ਆ। ਮੈਂ ਆਈ ਵਾਰ ਸੋਚਦਾ ਬਈ ਐਦੂੰ ਚੰਗਾ ਪਸ਼ੂ ਨਹੀਂ ਹੁਣ ਨਹੀਂ ਆ ਸਕਦਾ, ਤਾਂ ਮਹਾਰਾਜ ਦੀ ਇੰਨੀ ਕਿਰਪਾ ਇਹ ਸੱਜਣਾ ਦੇ ਉੱਤੇ, ਤਾਂ ਅਗਲੀ ਵੀਡੀਓ ਦੇ ਵਿੱਚ ਉਦੋਂ ਅੱਵਲ ਦਰਜੇ ਦੇ ਪਸ਼ੂ ਹੁੰਦੇ ਆ। ਹੁਣ ਦੋਸਤੋ ਆ ਜਿਹੜੀ ਝੋਟੀ ਪਹਿਲੇ ਨੰਬਰ ਤੇ ਖੜੀ ਆ ਨਾ, ਹਜੇ ਕਰਮਾਂ ਵਾਲੀ ਹਫ਼ਤੇ ਕੁ ਦੀ ਕੱਚੀ ਆ, ਤਾਂ ਟੇਢੀ ਜੀ ਹੋਈ ਖੜੀ ਆ। ਲੈ ਵੀ ਗੁਰਜੀਤ, ਇੱਧਰ ਨੂੰ ਕਰ ਝੋਟੀ ਦਿਖਾ ਫਿਰ। ਦੋਸਤੋ ਝੋਟੀ ਆ ਜਿਹੜੀ ਤੁਹਾਡੇ ਸਾਹਮਣੇ ਆ, ਇੱਕ ਪੰਡ ਜਿੱਡਾ ਲੇਵਾ ਲਈ ਬੈਠੀ ਆ, ਤਾਂ ਥਣਾਂ ਦੇ ਵਿੱਚ ਵਿੱਥੀ ਬੜੀ ਵਧੀਆ ਆ, ਤਾਂ ਲੇਵੇ ਦਾ ਜਿਹੜਾ ਰੋਕਾ ਉਹ ਬੜਾ ਚੰਗਾ ਆ, ਤਾਂ ਲੇਵਾ ਬਣਾਇਆ ਬਹੁਤ ਆ ਝੋਟੀ ਨੇ, ਕਰਮਾਂ ਵਾਲੀ ਨੇ ਬਹੁਤ ਸ਼ਾਨਦਾਰ ਆਰਡਰ ਤਿਆਰ ਕਰਿਆ, ਬਹੁਤ ਸ਼ਾਨਦਾਰ ਲੇਵਾ ਝੋਟੀ ਨੇ ਤਿਆਰ ਕਰਿਆ ਹੋਇਆ। ਤਾਂ ਥੋੜਾ ਨੇੜੇ ਜਾ ਕੇ ਤੁਹਾਨੂੰ ਮੈਂ ਚੈੱਕ ਕਰਾਉਣਾ ਝੋਟੀ ਦਾ ਕਿੱਡਾ ਲੇਵਾ ਆ। ਤਾਂ ਸਾਰਾ ਤੁਹਾਨੂੰ ਝੋਟੀਆਂ ਪਰਫੈਕਟਲੀ ਦਿਖਾਉਂਦੇ ਆ, ਤਾਂ ਪਰਫੈਕਟਲੀ ਦਿਖਾਉਣਾ। ਯਾਰ ਵੀਡੀਓ ਨਾ ਕਾਲੀ ਜੀ ਆਈ ਜਾਂਦੀ ਆ ਗੁਰਜੀਤ, ਸੈੱਟ ਨਹੀਂ ਆ ਰਹੀ ਯਾਰ। ਕੋਈ ਨਹੀਂ, ਕਰਦੇ ਆ ਇਹਦਾ ਵੀ ਮਸਲਾ ਹੱਲ। ਨਹੀਂ, ਇਹ ਜ਼ੂਮ ਹੋਈ ਜਾਂਦੀ ਆ ਇੱਥੋਂ। ਚਲੋ ਕੋਈ ਨਹੀਂ ਦੋਸਤੋ, ਆ ਫੋਨ ਨਾ ਨਵਾਂ ਲਿਆ ਯਾਰ, ਹਿਸਾਬ ਕਿਤਾਬ ਜਿਹਾ ਥੋੜਾ ਘੱਟ ਆ। ਅੱਛਾ, ਇਹਦੇ ਤੋਂ ਚੱਕ ਹੋਣਾ ਗੁਰਜੀਤ, ਠੀਕ ਹੈ ਠੀਕ ਹੈ ਠੀਕ ਹੈ। ਲਓ ਭਈ ਆ ਗਿਆ ਕੰਮ ਕਾਬੂ 'ਚ, ਹੁਣ ਨਹੀਂ ਛੱਡਦੇ।
ਕਰਦੇ ਸਿਰੇ ਲਾ ਦੇ।
ਹਾਂ, ਹੁਣ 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 ਬਣੀ ਆ ਗੱਲ ਗੁਰਜੀਤ। ਹਾਂ, ਉਹ ਦੋਸਤੋ ਮੇਰੇ ਤੋਂ ਹੀ ਨਾ ਕੋਈ ਹੱਥ ਉੱਥ ਜਾ ਵੱਜ ਕੇ ਨਾ। ਲੈ ਵੀ ਖੋਲ ਗੁਰਜੀਤ ਝੋਟੀ ਦਿਖਾਈਏ। ਹੋਰ ਗੁਰਜੀਤ ਆ ਕੈਮਰੇ ਸੇ ਤਾਂ।
ਵਧੀਆ ਜੀ, ਵਧੀਆ ਵੀਰੇ।
ਲਓ ਬਈ ਦੋਸਤੋ, ਹੁਣ ਦਿਖਣ ਲੱਗੀ ਆ ਝੋਟੀ। ਕਰੋ ਬਈ ਝੋਟੀ ਦੇ ਦਰਸ਼ਨ। ਪਹਿਲਾਂ ਤਾਂ ਉਂਝ ਹੀ ਕਾਲਾ ਜਿਹਾ ਹੀ ਹੋ ਗਿਆ ਸੀ ਫੋਨ, ਸਮਝ ਹੀ ਨਹੀਂ ਸੀ ਲੱਗਦੀ ਕੀ ਬਣ ਗਿਆ। ਲਓ ਬਈ ਦੋਸਤੋ, ਝੋਟੀ ਗੁਰਜੀਤ ਦੂਜੇ ਸੂਏ ਆ ਭਾਈ।
ਦੂਜੇ ਸੂਏ ਬਾਈ।
ਲਓ ਬਈ ਦੂਜਣਾ ਝੋਟੀ, ਦੂਜੇ ਸੂਏ ਦੋਸਤੋ ਸੂੰਦੀ ਆ ਝੋਟੀ। ਜਿਹੜਾ ਲੇਵੇ ਦਾ ਰੋਕਾ ਉਹ ਬਹੁਤ ਬਾਬ ਕਮਾਲ ਆ। ਤਾਂ ਜੇ ਦੋਸਤੋ ਇੰਨੇ ਲੇਵੇ ਵਾਲੀ ਝੋਟੀ ਸੂਈ ਹੋਈ ਹੋਵੇ ਤਾਂ ਹਰੇਕ ਸੱਜਣ ਦੇ ਮਨ 'ਚ ਗੱਲ ਆਉਂਦੀ ਆ ਕਿ ਝੋਟੀ ਚੋਈ ਨਹੀਂ ਹੋਈ। ਤਾਂ ਹੁਣ ਦੋਸਤੋ ਤੁਹਾਡੇ ਸਾਹਮਣੇ ਆ ਝੋਟੀ, ਸੂਣ ਵਾਲੀ ਆ, ਤਾਂ ਲੇਵਾ ਬਹੁਤ ਬਾਕਮਾਲ ਆ ਝੋਟੀ ਨੇ ਤਿਆਰ ਕਰਿਆ ਹੋਇਆ, ਕਰਮਾਂ ਵਾਲੀ ਬਹੁਤ ਸੋਹਣੀ ਤਿਆਰ ਹੋਈ ਹੋਈ ਆ। ਲਓ ਵੀ ਦੋਸਤੋ, ਬਾਕੀ ਇਨਫੋਰਮੇਸ਼ਨ ਗੁਰਜੀਤ ਤੋਂ ਲੈਂਦੇ ਆ। ਬਈ ਜਿਹੜਾ ਮੇਰਾ ਮਨ ਕਹਿੰਦਾ ਬਈ ਝੋਟੀ ਪੰਦਰਾਂ ਕੱਪ ਦੁੱਧ ਕੱਢ ਜੂਗੀ, ਇੰਨਾ ਕੱਢਣਾ ਚਾਹੀਦਾ ਕਰਮਾਂ ਵਾਲੀ ਨੂੰ ਜਿੰਨਾ ਕਰਮਾਂ ਵਾਲੀ ਲੇਵਾ ਲਈ ਫਿਰਦੀ ਆ। ਲੈ ਵੀ ਗੁਰਜੀਤ ਸਿੰਘ, ਝੋਟੀ ਕਿੰਨਵਾਂ ਸੂਆ ਸੂ ਰਹੀ ਆ, ਤਾਂ ਕਿੰਨਾ ਦੁੱਧ ਫਲੂਣ ਨੇ ਕੱਢਿਆ ਆ, ਤਾਂ ਕਿੰਨਾ ਅੱਗੋਂ ਕੱਢ ਸਕਦੀ ਆ, ਇਹ ਮੇਰਾ ਭਰਾ ਦੱਸ।
ਇਹ ਦੂਜਾ ਸੂਆ ਹਰਮਨ ਵੀਰੇ ਝੋਟੀ ਆਪਣੀ।
ਠੀਕ ਹੈ ਜੀ, ਦੂਜਾ ਸੂ ਰਹੀ ਆ ਵੀਰੇ।
ਦੂਜਾ ਸੂਆ ਤੇ ਸਤਾਈ ਤਰੀਕ ਨੂੰ ਹੋਏ ਦਿਨ ਪੂਰੇ ਨੇ।
ਠੀਕ ਹੈ ਜੀ ਦੋਸਤੋ, ਵੀਡੀਓ ਸ਼ੂਟ ਹੋ ਰਹੀ ਆ ਇਹ ਅੱਜ ਇੱਕੀ ਤਰੀਕ ਹੈ ਨਾ ਗੁਰਜੀਤ?
ਹਾਂਜੀ ਹਾਂ,
ਹਾਂਜੀ। ਲਓ ਵੀ ਦੋਸਤੋ, ਇੱਕੀ ਤਰੀਕ ਨੂੰ ਵੀਡੀਓ ਸ਼ੂਟ ਕਰੀ ਜਾ ਰਹੀ ਆ, ਤਾਂ ਝੋਟੀ ਦੇ ਦਿਨ ਪੂਰੇ ਹੁੰਦੇ ਆ ਸਤਾਈ ਤਰੀਕ।
ਸਤਾਈ ਨੂੰ।
ਹਾਂ, ਕਰਮਾਂ ਵਾਲੀ ਚੰਗੀ ਬਣ ਰਹੀ ਆ, ਤਾਂ ਜਿੱਦਣ ਝੋਟੀ ਸੂਗੀ ਤਾਂ ਮਹਾਰਾਜ ਦੀ ਭਾਵੇਂ ਯਾਰ ਅੱਜ ਸੂ ਪਵੇ, ਝੋਟੀ ਤਿਆਰ ਆ, ਪਰ ਮਹਾਰਾਜ ਦੀ ਕਿਰਪਾ ਦੇ ਨਾਲ ਹਜੇ ਝੋਟੀ ਠੰਡੀ ਸੀਲ ਬਹੁਤ ਆ, ਹਜੇ ਇਹਦਾ ਹਫਤਾ ਪੈਂਡਿੰਗ ਆ, ਤਾਂ ਇੱਕ ਹਫਤੇ ਦੇ ਵਿੱਚ ਬਹੁਤ ਜ਼ਿਆਦਾ ਚੰਗੀ ਤਿਆਰੀ ਕਰਕੇ ਸੂਗੀ ਝੋਟੀ।
ਲੈ ਵੀਰੇ ਠੰਡੀ ਦੇਖ ਲੈ ਕਿਵੇਂ।
ਠੀਕ ਹੈ ਜੀ। ਤਾਂ ਗੁਰਜੀਤ ਸਿੰਘ, ਮੁੱਲ ਝੋਟੀ ਦਾ ਕੀ ਆ, ਆਪਾਂ ਕਿੰਨੇ ਦੀ ਛੱਡਣੀ ਆ?
ਇਹ ਹਰਮਨ ਆਪਾਂ ਇੱਕ ਲੱਖ ਪੈਂਤੀ ਹਜ਼ਾਰ ਰੁਪਏ ਦੀ ਝੋਟੀ ਦਵਾਂਗੇ
ਲਓ ਵੀ ਦੋਸਤੋ, ਜੇ ਕਿਤੇ ਹਰਿਆਣੇ ਦੇ ਵਿੱਚ ਝੋਟੀ ਖੜੀ ਹੋਵੇ ਤਾਂ ਇਹ ਝੋਟੀ ਮੈਨੂੰ ਲੱਗਦਾ ਵੀ ਇਹਦਾ ਢਾਈ ਲੱਖ ਵੀ ਮੁੱਲ ਹੋ ਸਕਦਾ, ਜਿਹੜੇ ਹਿਸਾਬ ਦਾ ਝੋਟੀ ਦਾ ਹੁਸਨ ਆ, ਜਿਹੜੇ ਹਿਸਾਬ ਦਾ ਝੋਟੀ ਦਾ ਲੇਵਾ।
ਵੀਰੇ। ਅੱਗੋਂ ਲੇਵਲ ਦਿਖਾ, ਅੱਗੋਂ ਵੀ ਲੇਵਲ ਨਹੀਂ ਹੈ ਜਿੰਨਾ ਪਿੱਛੇ ਤੋਂ ਨਾ।
ਦੋਸਤੋ ਹਾਂ, ਜਿੰਨਾ ਐ ਹੁੰਦਾ ਕਈ ਪਸ਼ੂ ਨਾ ਪਿੱਛੇ ਹੀ ਇਕੱਲਾ ਲੇਵਾ ਬਣਾਉਂਦੇ ਆ, ਤਾਂ ਇਹਦੀ ਅੱਗੇ ਜਿਹੜੀ ਲੇਵੇ ਦੀ ਟੱਕਰ ਬਹੁਤ ਸੋਹਣੀ ਆ, ਜਿਹੜੀ ਅੱਗੇ ਗੁੱਠਾਂ ਗੱਠਾਂ ਝੋਟੀ ਦੀਆਂ ਉਹ ਬੜੀਆਂ ਬਾਕਮਾਲ ਆ। ਲਓ ਵੀ ਦੋਸਤੋ, ਇੱਥੋਂ ਚੈੱਕ ਕਰੋ, ਝੋਟੀ ਆਪਣੀ ਸਹੀ ਪੋਜੀਸ਼ਨ ਦੇ ਵਿੱਚ ਖੜੀ ਆ। ਇਹਨੂੰ ਦੋਸਤੋ ਕਹਿੰਦੇ ਆ ਬਈ ਮੂਤਣੀ ਤੋਂ ਲੈ ਕੇ ਤੁੰਨ ਤੱਕ ਲੇਵਾ ਲਾ ਦੇਣਾ, ਤਾਂ ਆਹ ਹੁੰਦੀ ਆ।
ਕੱਦ ਦੀ ਵੀ ਵੱਡੀ ਹੈ ਹਰਮਨ, ਛੋਟੀ ਨਹੀਂ ਹੈਗੀ।
ਕੱਦ ਦੀ ਵੀ ਵੱਡੀ ਆ ਦੋਸਤੋ, ਲੇਵੇ ਦੀ ਵੀ ਬਹੁਤ ਚੰਗੀ ਆ। ਗੁਰਜੀਤ, ਕਿੰਨੀ ਉਮੀਦ ਕਰਦਾ ਮੇਰਾ ਵੀਰ, ਕਿੰਨਾ ਦੁੱਧ ਕੱਢ ਜੇਗੀ?
ਫਿਰ ਪੰਦਰਾਂ ਕਿਲੋ ਦੁੱਧ ਦੇ ਦੂਗੀ, ਜ਼ਿਆਦਾ ਨਹੀਂ ਕਹਿੰਦੇ।
ਹਾਂ, ਪੰਦਰਾਂ ਕੁ ਕਿਲੋ ਦੁੱਧ ਕੱਢਣਾ ਚਾਹੀਦਾ। ਠੀਕ ਹੈ ਜੀ। ਤਾਂ ਇੱਕ ਪੈਂਤੀ ਦੋਸਤੋ ਮੁੱਲ ਆ ਕੱਟੀ ਦਾ, ਇਹ ਚੋਂ ਥੋੜਾ ਬਹੁਤ ਤੁਹਾਡਾ ਮਾਣ ਤਾਣ ਹੋ ਜਾਊਗਾ। ਠੀਕ ਹੈ ਜੀ, ਚੰਗੀ ਆ ਦੋਸਤੋ।
ਨਾਲੇ ਥਣ ਦਾ ਸਾਈਜ਼ ਦੇਖ ਲੈ ਕਿਵੇਂ ਮੁੱਠੀ ਚ।
ਹਾਂਜੀ ਬਿਲਕੁਲ ਦੋਸਤੋ, ਜੋਸ਼ ਵਾਲਾ ਲੇਵਾ ਆ, ਤਾਂ ਥਣ ਦਾ ਸਾਈਜ਼ ਆ ਜਿਹੜਾ ਉਹ ਬਹੁਤ ਬਾਕਮਾਲ ਆ, ਮੁੱਠੀ ਭਰ ਥਣ ਆ, ਕੋਈ ਲੰਬਾ ਥਣ ਨਹੀਂ, ਕੋਈ ਛੋਟਾ ਥਣ। ਠੀਕ ਹੈ ਜੀ, ਸਾਰੇ ਵਾਲ ਪੂੰਛ ਦੇ ਕਾਲੇ ਆ, ਪਿਓਰ ਮੋਹਰਾ ਦੇ ਵਿੱਚ ਝੋਟੀ ਪੈਂਦੀ ਆ। ਅੱਗੇ ਦੋਸਤੋ ਇੱਕ ਫਲੂਣ ਝੋਟੀ ਆ, ਬਹੁਤ ਹੈਵੀ weight ਝੋਟੀ ਆ ਦੋਸਤੋ। ਕਰੋ ਤੁਸੀਂ ਚੈੱਕ ਝੋਟੀ ਦੀ ਜਿਹੜੀ ਪਿੱਠ ਆ ਇਹ ਚੈੱਕ ਕਰੋ, ਤਾਂ ਲੇਵੇ ਦਾ ਡਿਜ਼ਾਈਨ ਚੈੱਕ ਕਰੋ ਝੋਟੀ ਦਾ, ਤਾਂ ਸਿੰਗ ਬੂਥੀ ਚੈੱਕ ਕਰੋ। ਕਰਮਾਂ ਵਾਲੀ ਹਰ ਪੱਖ ਤੋਂ ਬਹੁਤ ਬਾ ਕਮਾਲ ਝੋਟੀ। ਇੱਥੇ ਹੀ ਖੜੀ ਰਹਿਣ ਦੇ ਗੁਰਜੀਤ, ਸੋਹਣੀ ਲੱਗਦੀ ਆ ਖੜੀ।
ਹਰਮਨ ਇਹ ਪਹਿਲਾ ਸੂਆ, ਦੋ ਦੰਦ ਮੂੰਹ ਤੋਂ,
ਠੀਕ ਹੈ ਜੀ। ਲਓ ਵੀ ਦੋਸਤੋ, ਪਹਿਲਾ ਸੂਆ ਕਰਮਾਂ ਵਾਲੀ, ਤਾਂ ਦੋ ਦੰਦ ਆ।
ਦੋ ਦੰਦ।
ਕਿੰਨੇ ਦਿਨ ਦੀ ਕੱਚੀ ਆ ਗੁਰਜੀਤ ਵੀਰੇ?
ਇਹਦੇ ਹਾਲੇ ਬਾਰਾਂ ਦਿਨ ਪਏ ਨੇ ਬਈ।
ਦੋਸਤੋ ਬਾਰਾਂ ਦਿਨ ਗੁਰਜੀਤ ਸਿੰਘ ਦੇ ਕਹਿਣ ਮੁਤਾਬਕ ਝੋਟੀ ਦੇ ਪੈਂਡਿੰਗ ਆ, ਪਰ ਝੋਟੀ ਹੁਣ ਵੀ ਲੇਵਾ ਬਹੁਤ ਸੋਹਣਾ ਬਣਾਈ ਫਿਰਦੀ ਆ।
ਗਾਵਾਂ ਵਾਲਾ ਚੱਡਾ ਲਾ ਦੂਗੀ ਵੀਰੇ ਝੋਟੀ, ਇਹੋ ਜਿਹਾ ਲੇਵਾ।
ਜੀ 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 ਦੋਸਤੋ, ਮਸਲਾ ਕੀ ਹੁੰਦਾ, ਫਲੂਣ ਕੱਟੀਆਂ ਨਹੀਂ ਤਾਂ ਨਾ ਜਿਹੜੇ ਬੰਦੇ ਆਪਣੇ ਕਾਰੀਗਰ ਆ ਉਹਨਾਂ ਨੂੰ ਪਤਾ ਬਈ ਸੂਣ ਤੋਂ ਵੀਹ ਦਿਨ ਮਹੀਨਾ ਬਾਅਦ ਚ ਬਣਦੀਆਂ, ਪਰ ਇਹ ਕਰਮਾਂ ਵਾਲੀ ਹੁਣ ਲੇਵਾ ਸੋਹਣਾ ਬਣਾਈ ਫਿਰਦੀ ਆ, ਤਾਂ ਲੇਵੇ ਦੇ ਵਿੱਚ ਵਲ ਬਹੁਤ ਬਰੀਕ ਆ ਕਰਮਾਂ ਵਾਲੀ ਦੇ। ਮੈਨੂੰ ਲੱਗਦਾ ਬਈ ਲੇਵਾ ਚੰਗਾ ਹੀ ਪਾਊਗੀ, ਕਿਉਂਕਿ ਦੋਸਤੋ ਤੁਹਾਨੂੰ ਪਤਾ ਵੀ ਜਿਹੜੀ ਝੋਟੀ ਦੇ ਲੇਵੇ ਦੇ ਵਿੱਚ ਵਲ ਬਰੀਕ ਹੋਣ ਉਹ ਚੰਗਾ ਬਣਦੀ ਆ।
ਇੱਧਰ ਦਿਖਾ ਦੇ ਹਰਮਨ ਵੀਰੇ ਪਿੱਛੋਂ ਪਿੱਠ ਕੱਟੀ ਦੀ ਕਿੰਨੀ ਵਧੀਆ ਹੈ।
ਹਾਂਜੀ, ਪਿੱਛੋਂ ਮੈਂ ਦਿਖਾਉਣਾ ਗੁਰਜੀਤ ਵੀਰੇ, ਆ ਮੈਂ ਦਿਖਾ ਦੇਵਾਂ, ਜਿਹੜੇ ਸਿੰਗਾਂ ਦੇ ਵਿੱਚ ਬਿੰਦੀਆਂ ਨੇ ਉਹ ਬਾ ਕਮਾਲ ਨੇ। ਬਈ ਜਿਹੜਾ ਬਿੰਦੀਆਂ ਵਾਲਾ ਸਿੰਗ ਹੁੰਦਾ ਉਹ ਦੋਸਤੋ ਦੁੱਧ ਵਾਲੇ ਪਸ਼ੂ ਨੂੰ ਲੱਗਿਆ ਹੁੰਦਾ। ਤਾਂ ਆਹ ਪਿੱਛੋਂ ਦੋਸਤੋ ਝੋਟੀ ਦੀ ਪਿੱਠ ਚੈੱਕ ਕਰੋ, ਰਾਜੀ ਜਿੰਨੀ ਮਰਜ਼ੀ ਹੋ ਗਈ ਝੋਟੀ, ਪਰ ਜਿਹੜਾ ਇਹਦਾ ਪਿੰਡਾ ਆ ਨਾ ਉਹ ਦੋਸਤੋ ਕੰਜ ਵਰਗਾ ਬਰੀਕ ਆ।
ਕੰਚ ਵਰਗਾ ਬਰੀਕ ਹੈ ਹਰਮਨ, ਪੂਛ ਦੇਖ ਲੈ ਆ ਲੈ ਦੇਖ, ਪੂਛ ਦੇਖ ਲੈ ਕਿਵੇਂ ਮੋੜਦਾ
ਹਾਂਜੀ ਬਿਲਕੁਲ ਬਿਲਕੁਲ। ਲਓ ਵੀ ਦੋਸਤੋ, ਬਿਲਕੁਲ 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 ਭਰਾਵੋ, ਜਿਹੜੀ ਝੋਟੀ ਦੀ ਪੂਛਲ ਦੇ ਵਿੱਚ ਹੱਡੀ ਨਾ ਹੋਵੇ, ਮੁੜਦੀ ਹੋਵੇ ਪੂਛਲ, ਉਹ ਦੋਸਤੋ ਚੰਗੀ ਜਾਤ ਬਰਾਦਰੀ ਦੀ ਝੋਟੀ ਹੁੰਦੀ ਆ।
ਕਰੀ। ਪਿਓਰ ਹਰਿਆਣੇ ਦੀਆਂ ਕੱਟੀਆਂ ਨੇ ਬਈ ਦੋਨੇ।
ਠੀਕ ਆ ਵੀਰੇ। ਜਿਹੜੇ ਦੋਸਤੋ ਲੇਵੇ ਦੇ ਵਿੱਚ ਬਿੰਦੀਆਂ ਹੋਣ, ਦੋਵਾਂ ਝੋਟੀਆਂ ਦੇ ਬਹੁਤ ਚੰਗੀਆਂ ਮੋਟੀਆਂ, ਇਹਨਾਂ ਨੂੰ ਕੋਈ ਮੇਰਾ ਭਰਾ ਅੱਖਾਂ ਕਹਿ ਦਿੰਦਾ ਲੇਵੇ ਦੀਆਂ, ਕੋਈ ਮੇਰਾ ਭਰਾ ਬਿੰਦੀਆਂ ਕਹਿ ਦਿੰਦਾ। ਜਿਹੜੇ ਪਸ਼ੂ ਦੇ ਦੋਸਤੋ ਹੁਣ ਮੈਂ ਹਰ ਵੀਡੀਓ ਦੇ ਵਿੱਚ ਜ਼ਿਕਰ ਕਰਦਾ ਹੁਣ।
ਜਿਹੜੀ ਆਪਣੇ ਕੋਲ ਮੱਝ ਮਿਲੂਗੀ ਹਰਮਨ, ਉਹਦੇ ਹਰੇਕ ਦੇ ਹੋਣਗੇ ਬਿੰਦੀ।
ਠੀਕ ਹੈ ਜੀ। ਲਓ ਵੀ ਦੋਸਤੋ, ਗੁਰਜੀਤ ਕਹਿੰਦਾ ਵੀ ਜ਼ਿਆਦਾਤਰ ਜਿੰਨੇ ਸਾਡੇ ਕੋਲ ਪਸ਼ੂ ਆਉਣਗੇ ਉਹ ਲੇਵੇ ਤੇ ਤੇ ਸਿੰਗਾਂ ਤੇ ਬਿੰਦੀਆਂ ਵਾਲੇ ਹੀ ਹੋਣਗੇ, ਕਿਉਂਕਿ ਦੋਸਤੋ ਇਹ ਚੰਗੇ ਪਸ਼ੂ ਦੀ ਪਛਾਣ ਹੁੰਦੀ ਆ। ਗੁਰਜੀਤ ਵੀਰੇ, ਝੋਟੀ ਕਿੰਨਾ ਦੁੱਧ ਕੱਢ ਜੂਗੀ? ਚਲੋ ਇਹ ਤਾਂ ਹੁੰਦੀ ਪਰਮਾਤਮਾ ਦੇ ਹੱਥ ਆ ਗੱਲ, ਫਿਰ ਵੀ ਅੰਦਾਜ਼ਾ ਕਿੰਨਾ ਕੁ ਵੀਰੇ?
ਵੀਰੇ ਚੌਦਾਂ ਕਿਲੋ ਦੁੱਧ ਆਊਗੀ ਫਲੂਣ ਕੱਟੀ ਹੈ।
ਇੰਨਾ ਕੱਢ ਦੇਣਾ ਚਾਹੀਦਾ ਦੋਸਤੋ, ਤੇਰਾਂ ਚੌਦਾਂ ਕਿਲੋ ਦੁੱਧ ਝੋਟੀ ਨੂੰ ਫਲੂਣ ਨੂੰ ਕੱਢਣਾ ਚਾਹੀਦਾ।
ਹਾਂ, ਚੌਦਾਂ ਕਿਲੋ ਦੀ ਔੜ ਤੇ ਵੀ ਕੱਟੀ ਦੇ ਦਾਂਗੇ ਆਪਾਂ, ਕਿਸੇ ਸੱਜਣ ਨੇ ਵੀ ਲੈਣੀ ਹੋਵੇ।
ਠੀਕ ਹੈ ਜੀ। ਲਓ ਵੀ ਦੋਸਤੋ, ਗੁਰਜੀਤ ਸਿੰਘ ਕਹਿੰਦਾ ਵੀ ਚੌਦਾਂ ਕਿਲੋ ਦੀ ਜ਼ਿੰਮੇਵਾਰੀ ਤੇ ਵੀ ਝੋਟੀ ਤੋਰ ਦਾਂਗੇ ਘਰੋਂ। ਤਾਂ ਇਹ ਬੜੀ ਵੱਡੀ ਗੱਲ ਹੁੰਦੀ ਆ ਜ਼ਿੰਮੇਵਾਰੀ ਲੈਣੀ।
ਲੈ ਦੇਖ ਵੀਰੇ, ਫੇਸ ਕੁਆਲਿਟੀ ਦੇਖ ਕੱਟੀ ਦੀ,
ਵੈਸੇ ਤਾਂ ਮੇਰੇ ਹਿਸਾਬ ਨਾਲ ਸਾਵਾਂ ਵਾਲੀ ਚੀਜ਼ ਦੀ ਕੋਈ ਜ਼ਿੰਮੇਵਾਰੀ ਨਹੀਂ, ਪਰ ਫਿਰ ਵੀ ਜਦੋਂ ਆਪਣੇ ਪਸ਼ੂ ਤੇ ਮਾਣ ਹੋਵੇ ਨਾ, ਫੇਰ ਹੀ ਜ਼ਿੰਮੇਵਾਰੀ ਲਈ ਜਾਂਦੀ ਆ।
ਦੇਖ ਵੀਰੇ ਲੈ ਦੇਖ,
ਦੋਸਤੋ ਫੇਸ ਕੁਆਲਿਟੀ ਚੈੱਕ ਕਰੋ ਝੋਟੀ ਦੀ। ਬਿਲਕੁਲ ਦੋਸਤੋ, ਜਾਤ ਬਰਾਦਰੀ ਵਾਲਾ ਪਸ਼ੂ ਆ।
ਇਹ ਜਿਹੀ ਚੀਜ਼ਾਂ ਵੀਰੇ ਐ ਮਿਲਦੀਆਂ ਨਹੀਂ।
ਹਾਂ ਨਹੀਂ, ਇਦਾਂ ਦੇ ਪਸ਼ੂ ਗੁਰਜੀਤਿਆ ਇਹ ਭਾਈ ਜਿਹੜੇ ਭਰਾ ਦੇਖ ਰਹੇ ਆ ਉਹਨਾਂ ਨੂੰ ਵੀ ਪਤਾ ਭਾਈ ਘੱਟ ਹੀ ਮਿਲਦੇ ਆ, ਇਦਾਂ ਦੀ ਜਾਤ ਬਰਾਦਰੀ ਵਾਲੇ ਪਸ਼ੂ ਘੱਟ ਮਿਲਦੇ ਆ। ਦੋਸਤੋ ਕੱਦ ਵੀ ਚੰਗਾ ਆ, ਝੋਟੀ ਦੀ ਬੇਲ ਵੀ ਚੰਗੀ ਆ, ਪਿੱਠ ਬਹੁਤ ਜ਼ਿਆਦਾ ਚੰਗੀ ਆ, ਉਹ ਤੁਹਾਨੂੰ ਦੇਖ ਹੀ ਰਹੀ ਆ।
ਤੋਰ ਕੇ ਦਿਖਾ।
ਤੇ ਜਿਹੜੀ ਫੇਸ ਕੁਆਲਿਟੀ ਆ ਤਾਂ ਲੇਵੇ ਦੀ ਕੁਆਲਿਟੀ ਆ ਉਹ ਬਹੁਤ ਬਾ ਕਮਾਲ ਆ। ਗੁਰਜੀਤਿਆ ਹੁਣ ਮੁੱਲ ਕਰਦੇ ਮੇਰਾ ਭਰਾ ਛੋਟਾ ਜਿਹਾ, ਕਿੰਨੇ ਦੀ ਦੇਣੀ ਆ ਕੱਟੀ?
ਮੁੱਲ ਵੀਰੇ ਕੱਟੀ ਦਾ ਜਿੰਨੇ ਦੀ ਮਰਜ਼ੀ ਵੇਚ ਲਓ, ਉਹ ਵੀ ਘੱਟ ਨੇ,
ਹਾਂਜੀ ਜੀ ਜੀ ਜੀ।
ਪਰ ਕੱਟੀ ਵੀਰੇ ਅੱਜ ਆਪਾਂ ਇੱਕ ਲੱਖ ਪੰਤਾਲੀ ਹਜ਼ਾਰ ਰੁਪਏ ਦੀ ਦੇ ਦਾਂਗੇ, ਸੌ ਕਿਲੋਮੀਟਰ ਤੱਕ ਪਹੁੰਚ ਵੀ ਕਰ।
ਲਓ ਬਈ ਦੋਸਤੋ, ਗੁਰਜੀਤ ਸਿੰਘ ਕਹਿੰਦਾ ਬਈ ਕੱਟੀ ਜਿੰਨੇ ਦੀ ਮਰਜ਼ੀ ਵੇਚ ਲਈਏ ਘੱਟ ਆ। ਬਈ ਬਿਲਕੁਲ ਸਹੀ ਗੱਲ ਆ, ਇਹ ਕੱਟੀ
ਕੱਟੀ ਦਾ ਵੀਰੇ ਜਿੱਦਾਂ ਬੱਚਾ ਇਹਦਾ ਬਾਹਰ ਹੈਗਾ, ਕੱਟੀ ਤਾਂ ਇੱਕ ਅੱਸੀ ਦੀ ਹੈ।
ਬਿਲਕੁਲ ਵੀਰੇ ਬਿਲਕੁਲ। ਇਹ ਝੋਟੀਆਂ ਐਸੇ ਯਾਰ ਜਿਹੜੇ ਪਸ਼ੂ ਆ ਇਹਨਾਂ ਦਾ ਕੋਈ ਮੁੱਲ ਨਹੀਂ ਹੁੰਦਾ। ਕੋਈ ਜੇ ਆਪਾਂ ਕਹੀਏ ਵੀ ਰੁਪਇਆਂ ਨਾਲ ਆਪਾਂ ਤੋਲ ਦਈਏ ਐਸੇ ਪਸ਼ੂ ਨੂੰ, ਨਹੀਂ, ਕਿਉਂਕਿ ਦੋਸਤੋ ਮਸਲਾ ਕੀ ਹੁੰਦਾ ਬਈ ਕੋਈ ਐਸੀਆਂ ਚੀਜ਼ਾਂ ਹੁੰਦੀਆਂ ਬਈ ਜਿਨ੍ਹਾਂ ਦੀ ਰੁਪਏ ਦੇ ਨਾਲ ਕੰਪਰੋਮਾਈਜ਼ ਨਹੀਂ ਕਰਿਆ ਜਾ ਸਕਦਾ, ਰੁਪਈਏ ਦੇ ਨਾਲ ਸੌਰੀ ਕੰਪੇਅਰ ਨਹੀਂ ਕਰਿਆ ਜਾ ਸਕਦਾ। ਪਰ ਦੋਸਤੋ ਝੋਟੀ ਦਾ ਮੁੱਲ ਇੱਕ ਲੱਖ ਪੰਤਾਲੀ ਹਜ਼ਾਰ ਰੁਪਈਆ ਆ। ਇੱਕ ਲੱਖ ਪੰਤਾਲੀ ਹਜ਼ਾਰ ਰੁਪਈਏ ਦੇ ਵਿੱਚ ਗੁਰਜੀਤ ਕਹਿੰਦਾ ਵੀ ਸੌ ਕਿਲੋਮੀਟਰ ਦੇ ਵਿੱਚ ਵਿੱਚ ਪਹੁੰਚ ਵੀ ਕਰ ਦਾਂਗੇ।
ਬਾਕੀ ਹੋਰ ਹੈ ਹਰਮਨ ਵੀਰੇ, ਆਪਾਂ ਐ ਵੀ ਕਹਿੰਦੇ ਆ ਵੀ ਕੋਈ ਸੱਜਣ ਆਨਲਾਈਨ ਨਾ ਮੰਗਾਵੇ, ਕੋਲ ਆ ਕੇ ਦੇਖ ਕੇ ਲੈ ਕੇ ਜਾਏ।
ਠੀਕ ਹੈ ਜੀ, ਕੋਲ ਆ ਕੇ ਦੇਖੋ। ਹਾਂ ਦੋਸਤੋ, ਇੱਕ ਹੋਰ ਆ ਮਸਲਾ ਬਈ ਜਿੱਦਾਂ ਦੀ ਝੋਟੀ ਫੋਨ 'ਚ ਦਿਖ ਰਹੀ ਹੈ ਨਾ, ਹੈ ਉਦੋਂ ਚੰਗੀ ਆ, ਛੋਟੀ ਲੱਗਦੀ ਆ ਫੋਨ 'ਚ ਫੋਨ 'ਚ ਹਾਂ ਸਹੀ ਆ।
ਫੋਨ ਚ ਕਈ ਵਾਰ ਮੱਝ ਛੋਟੀ ਲੱਗਦੀ ਹੈ, ਛੋਟੀ ਮੱਝ ਆਪਣੇ ਕੋਲ ਨਹੀਂ ਮਿਲੂਗੀ।
ਉਦਾਂ ਦੋਸਤੋ ਝੋਟੀ ਇਹ ਵੱਡੀ ਆ ਬਈ, ਤੁਸੀਂ ਫਿਜ਼ੀਕਲੀ ਤੌਰ ਦੇ ਉੱਤੇ ਨੇੜੇ ਆ ਕੇ ਦੇਖੋਗੇ ਫਿਰ ਤੁਹਾਨੂੰ ਪ੍ਰੋਪਰਲੀ ਪਤਾ ਲੱਗੂਗਾ। ਠੀਕ ਹੈ ਜੀ। ਗੁਰਜੀਤ ਸਿੰਘ ਠੀਕ ਆ, ਆ ਜਾ ਵੀਰੇ, ਵੀਡੀਓ ਲੰਮੀ ਹੋਈ ਜਾਂਦੀ ਆ, ਦਸ ਮਿੰਟ ਦੀ ਹੋ ਗਈ ਆ, ਤਾਂ ਅੱਗੇ ਮੈਨੂੰ ਲੱਗਦਾ ਵੀ ਦੋ ਮਿੰਟ ਆ ਮੈਂ ਵੀ ਲਊਗੀ। ਠੀਕ ਹੈ ਜੀ। ਲਓ ਵੀ ਦੋਸਤੋ, ਇੱਕ ਕਈ ਸੱਜਣ ਹੁੰਦੇ ਆ ਭਾਰੇ ਪਸ਼ੂ ਦੇ ਸ਼ੌਕੀਨ, ਵੱਡੀ ਮੱਝ ਦੇ ਸ਼ੌਕੀਨ ਹੁੰਦੇ ਆ ਕਈ ਮੇਰੇ ਸੱਜਣ, ਤਾਂ ਜਿਨ੍ਹਾਂ ਨੇ ਘਰੇ ਦੁੱਧ ਦੇ ਲਈ ਡੈਰੀ ਦੇ ਵਿੱਚ ਮੱਝ ਲਾਉਣੀ ਹੁੰਦੀ ਆ।
ਦੇਖ ਵੀਰੇ,
ਬਹੁਤ ਦੋਸਤੋ ਹੈਵੀ weight ਮੈਂ ਆ, ਤਾਂ ਚੰਗਾ ਦੁੱਧ ਰਿਕਾਰਡ ਆਪਣੇ ਏਰੀਏ ਦੇ ਵਿੱਚ ਮੈਂ ਸੀ ਇਹ। ਇਹਦਾ ਜਿਹੜੇ ਆਪਣੇ ਵਪਾਰੀ ਭਰਾ ਆ, ਸਾਰੇ ਸੱਜਣਾ ਨੂੰ ਇਹ ਮੈਂ ਦੀ ਰਿਪੋਰਟ ਪਤਾ ਆ ਮੱਝ ਨੇ ਕਿੰਨਾ ਦੁੱਧ ਕੱਢਿਆ, ਤਾਂ ਸਾਰੇ ਸੱਜਣਾ ਨੇ ਇਹ ਝੋਟੀ ਦੇ ਉੱਤੇ ਮੁੱਲ ਲਾਇਆ ਹੋਇਆ ਸੀ।
ਦੇਖ ਵੀਰੇ।
ਤਾਂ ਗੁਰਜੀਤ ਮੇਰਾ ਭਰਾ ਸਭ ਤੋਂ ਅਕਰਾ ਮੁੱਲ ਲਾ ਕੇ ਝੋਟੀ ਲੈ ਕੇ ਆਇਆ। ਠੀਕ ਹੈ ਜੀ। ਲੈ ਵੀ ਗੁਰਜੀਤਿਆ, ਕਿੰਨਾ ਝੋਟੀ ਦਾ ਰਿਕਾਰਡ ਆ ਦੁੱਧ ਦਾ ਇਹ ਵੀ ਮੇਰਾ ਭਰਾ ਦੱਸ ਦੇ, ਤਾਂ ਕਿੰਨੇ ਦਿਨਾਂ ਦੀ ਕੱਚੀ ਆ ਇਹ ਵੀ ਦੱਸ, ਤਾਂ ਹੁਣ ਮੁੱਲ ਕਿੰਨਾ ਭਰਾ ਇਹ ਵੀ ਦੱਸ।
ਵੀਰੇ ਇਹਦੇ ਨਾ ਇਹਦੇ ਵੀ ਸਤਾਈ ਤਰੀਕ ਨੂੰ ਹੀ ਦਿਨ ਪੂਰੇ ਨੇ ਝੋਟੀ ਦੇ ਆਪਣੇ ਦੇ।
ਸਤਾਈ ਦੇ ਦਿਨ ਇਹਦੇ।
ਤੀਜਾ ਸੂਆ ਸੂਣਾ ਇਹਨਾਂ ਦਾ, ਕੋਈ ਦੂਜਾ ਨਹੀਂ ਹੈਗੀ।
ਠੀਕ ਹੈ ਜੀ। ਇਹ ਦੋਸਤੋ ਤੀਜੇ ਸੂਏ ਸੂੰਦੀ ਆ ਮੈਂ।
ਠੀਕ ਹੈ, ਤੇ
ਠੀਕ ਹੈ ਜੀ,
ਆਪਣਾ ਇੱਕ ਖਾਸ ਦੋਸਤ ਹੈ ਮਿੱਤਰ, ਉਹ ਵੀ ਵਪਾਰ ਕਰਦਾ, ਉਹਦੇ ਕੋਲੋਂ ਗਏ ਸੀ ਪਿਛਲੇ ਸਾਲ।
ਠੀਕ ਹੈ ਜੀ
ਸਾਰੇ ਆਪਣੇ ਖਾਸ ਸਾਰੇ ਇਲਾਕੇ ਦੇ ਬੰਦਿਆਂ ਨੂੰ ਪਤਾ ਵੀ ਝੋਟੀ ਦਾ ਰਿਕਾਰਡ ਕੀ ਹੈ।
ਜੀ
ਪਿਛਲੇ ਸੂਏ ਸੋਲਾਂ ਕਿਲੋ ਦੁੱਧ ਸੀ ਝੋਟੀ ਥੱਲੇ।
ਠੀਕ ਹੈ ਜੀ। ਲਓ ਵੀ ਦੋਸਤੋ, ਇਹ ਮੈਂ ਪਹਿਲਾਂ ਜ਼ਿਕਰ ਕਰਕੇ ਹਟਿਆ ਗੱਲ ਦਾ ਬਈ ਆਪਣੇ ਇਲਾਕੇ ਦੇ ਵਿੱਚ, ਇਹ ਇਲਾਕੇ ਦੇ ਵਿੱਚ ਯਾਰ ਆ ਫੋਨ ਨਾ ਨਵਾਂ ਹੋਣ ਕਰਕੇ ਨਾ ਮੈਨੂੰ ਮਾੜਾ ਜਿਹਾ ਹਿਸਾਬ ਕਿਤਾਬ ਜਿਹਾ ਘੱਟ ਆ ਰਿਹਾ, ਇਹ ਮੈਨੂੰ ਲੱਗਦਾ ਵੀ ਬਲਰ ਜਿਹਾ ਕਰੀ ਜਾਂਦਾ ਯਾਰ।
ਹਾਂ
ਚਲੋ ਕੋਈ ਨਹੀਂ, ਦੇਖੂੰਗਾ ਬਾਅਦ ਚ ਇਹਦੇ ਨਾਲ ਪੰਗਾ ਲੈ ਕੇ ਬਈ ਕਿੱਦਾਂ ਕੀ ਸੀਨ ਆ, ਫਿਰ ਵਿਹਲੇ ਟਾਈਮ ਦੇਖੂੰਗਾ। ਚਲੋ ਐਤਕੀ ਤੁਸੀਂ ਨਾ ਮਾੜਾ ਜਿਹਾ ਕਰ ਲਿਓ ਇੰਨਾ ਕੁ ਕੰਪਰੋਮਾਈਜ਼ ਕਰ ਲਿਓ, ਠੀਕ ਹੈ।
ਹੈ ਤਾਂ ਵੀਰੇ ਕੁਝ ਵੀ ਲੇਵਾ ਨਹੀਂ ਮੱਝ ਥੱਲੇ।
ਹਾਂਜੀ। ਲਓ ਵੀ ਦੋਸਤੋ, ਮੈਂ ਗੱਲ ਤੇ ਜਿਹੜੀ ਤੇ ਫੇਰ ਆਉਣਾ ਦੁਬਾਰੇ ਬਈ ਇਹ ਸਾਰੇ ਸੱਜਣਾ ਨੂੰ ਆਪਣੇ ਏਰੀਏ ਦੇ ਨੂੰ ਪਤਾ, ਇਹ ਝੋਟੀ ਨੇ ਪਿਛਲੇ ਸੂਏ ਸੋਲਾਂ ਕੱਪ ਦੁੱਧ ਚਵਾ ਕੇ ਫੇਰ ਵੀ ਕੀ ਸੀ ਝੋਟੀ ਇਹ ਸੋਲਾਂ ਕੱਪਾਂ ਦੀ, ਉਦੋਂ ਹੌਲੀ ਸੀ।
ਨਾਲੇ ਉਦੋਂ ਤਾਂ ਵੀਰੇ ਹੌਲੀ ਬਹੁਤ ਸੀ, ਹੁਣ ਬੰਦੇ ਨੇ ਸੇਵਾ ਬਹੁਤ ਕਰੀ ਹੈ ਝੋਟੀ ਦੀ।
ਤਾਂ ਇਹ ਸਾਡੇ ਫੌਜੀ ਭਰਾ ਕੋਲ ਗਈ ਸੀ, ਤਾਂ ਤੁਹਾਨੂੰ ਪਤਾ ਵੀ ਜਿਹੜੇ ਆਪਣੇ ਫੌਜੀ ਭਰਾ ਰਿਟਾਇਰ ਹੋ ਕੇ ਆਉਂਦੇ ਆ, ਉਹ ਜ਼ਿੰਦਗੀ ਆਪਣੀ ਅਸੂਲਾਂ ਤੇ ਜਿਉਂਦੇ ਆ। ਇੱਕੋ ਮੈਂ ਸੀ ਘਰ ਦੇ ਵਿੱਚ, ਤਾਂ ਬਹੁਤ ਜ਼ਿਆਦਾ ਕੇਅਰ ਕਰੀ, ਤਾਂ ਝੋਟੀ ਐਤਕੀ ਬਹੁਤ ਹੈਵੀ ਕਰਤੀ ਆ। ਪਿਛਲੇ ਸੂਏ ਝੋਟੀ ਬਿਲਕੁਲ ਹੌਲੀ ਜੀ ਸੀ ਇਹ।
ਲੈ ਦੇਖ ਵੀਰੇ ਫੇਸ ਕੁਆਲਿਟੀ
ਬਿਲਕੁਲ ਬਿਲਕੁਲ ਦੋਸਤੋ, ਇਹ ਹੁੰਦੀਆਂ ਨੀਲੀ ਦੀ ਮੈਂ ਅੱਖਾਂ ਬਿੱਲੀਆਂ ਦੋਸਤੋ, ਸਿੰਗ ਬਰੀਕ ਆ, ਤਾਂ ਮਧਰੀ ਗੋਡੀ ਜਿਹਨੂੰ ਕਹਿ ਦਈਏ ਆਪਾਂ ਬਈ ਉੱਤੋਂ weight ਪੂਰਾ, ਲੱਤਾਂ ਛੋਟੀਆਂ, ਇਹ ਹੁੰਦੀ ਆ ਅਸਲ ਨੀਲੀ ਦੀ ਮੈਂ ਦੋਸਤੋ।
ਵੀਰੇ, ਜਿੰਨੀ ਵੀ ਆਪਣੇ ਕੋਲ ਮੱਝ ਮਿਲੂਗੀ ਠੰਡੀ, ਬਿਨਾਂ ਰੱਸੇ ਤੋਂ ਖੜਾਰਨ ਵਾਲੀਆਂ।
ਹਾਂਜੀ
ਲੈ ਜਿਵੇਂ ਮਰਜ਼ੀ, ਐ ਨਹੀਂ ਵੀ ਭੱਜਣਗੇ ਸਾਲੇ ਕਿਸੇ ਹੋਰ ਪਾਸੇ ਜਾਣਗੇ, ਪਰ ਉਹ ਮੱਝ ਨਹੀਂ ਆਪਣੇ ਕੋਲ ਮਿਲੂਗੀ।
ਠੀਕ ਹੈ ਜੀ। ਲਓ ਵੀ ਦੋਸਤੋ, ਬਹੁਤ ਸੋਹਣੀ ਦੇਖੋ ਗੋਡੀ ਜਿਹੜੀ ਮਧਰੀ ਆ, ਤਾਂ ਵਜਨ ਬਹੁਤ ਆ ਮਹੀਂ ਦੇ ਵਿੱਚ, ਵਜਨ ਚੰਗਾ ਮਹੀਂ ਦੇ ਵਿੱਚ।
ਆ ਜਾ ਆ ਇੱਧਰ ਇੱਧਰ ਆ ਇੱਧਰ ਇੱਧਰ ਚੱਲੀ।
ਚੱਲ ਬੰਦੇ ਬੰਦੇ ਗੁਰਜੀਤ, ਕੋਈ ਨਹੀਂ, ਇੱਥੇ ਵੀਡੀਓ ਵਧੀਆ ਬਣਦੀ ਆ, ਵੀਡੀਓ ਲੰਮੀ ਬਣੀ ਜਾਂਦੀ ਆ ਗੁਰਜੀਤ।
ਕੋਈ ਨੀ, ਕੋਈ ਨੀ, ਬਸ
ਬੰਨ ਦੇ ਮੈਂ ਵੀਰੇ, ਚੱਲ ਆ ਫਿਰ ਜੇ ਆਉਂਦੀ ਆ। ਠੀਕ ਹੈ ਜੀ। ਗੁਰਜੀਤ ਆ, ਝੋਟੀ ਕਿੰਨੇ ਦੀ ਦੇਣੀ ਆ?
ਦੇਖ ਵੀਰੇ,
ਹੈਂ ਜੀ, ਇਧਰੋਂ ਨਾ ਵੀਡੀਓ ਅਸਲ 'ਚ ਸਾਫ਼ ਨਹੀਂ ਆ ਰਹੀ, ਮੈਂ ਤੈਨੂੰ ਤਾਂ ਕਹਿੰਦਾ ਗੁਰਜੀਤ।
ਲੈ ਪਿੱਛੇ ਹੋ ਕੇ ਦੇਖ
ਹਾਂ, ਮੈਂ ਪਿੱਛੇ ਹੋ ਜਾਣਾ ਭਰਾਵਾ, ਝੋਟੀ ਬੰਨ੍ਹਦੇ, ਇਧਰੋਂ ਸਾਫ਼ ਨਹੀਂ ਆਉਂਦੀ ਵੀਡੀਓ। ਤਾਂ ਗੁਰਜੀਤ ਕਿੰਨੇ ਦੀ ਛੱਡਣੀ ਆ ਝੋਟੀ?
ਵੀਰੇ। ਆਹ ਝੋਟੀ ਦਾ ਮੁੱਲ ਜਿਹੜਾ ਆਪਾਂ ਕਰਨਾ ਬਾ ਕਮਾਲ ਕਰ ਦੇਣਾ ਅੱਜ,
ਠੀਕ ਹੈ ਜੀ, ਕਿੰਨਾ ਵੀਰੇ? ਅੱਜ
ਇੱਕ ਲੱਖ ਚੌਵੀ ਹਜ਼ਾਰ ਰੁਪਏ ਦੀ ਝੋਟੀ ਦੇ ਦਾਂਗੇ
ਲਓ ਬਈ ਦੋਸਤੋ, ਮੈਂ ਦੇ ਹਿਸਾਬ ਨਾਲ ਬਿਲਕੁਲ ਵਾਜਬ ਆ, ਇੱਕ ਲੱਖ ਤੇ ਚੌਵੀ ਹਜ਼ਾਰ ਰੁਪਈਆ ਮੁੱਲ ਆ ਝੋਟੀ ਦਾ। ਦੋਸਤੋ ਮੈਂ ਦੇ ਹਿਸਾਬ ਨਾਲ ਬਿਲਕੁਲ ਵਾਜਬ ਮੁੱਲ ਆ, ਕਿਉਂਕਿ ਵੱਡੇ ਦੁੱਧ ਵਾਲੀ ਮੈਂ ਆ।
ਵੀਰੇ। ਸਤਾਰਾਂ ਕਿਲੋ ਦੀ ਔੜ ਤੇ ਦਵਾਂਗੇ ਮੱਝ ਜਿਹਨੇ ਵੀ ਲੈਣੀ ਹੈ।
ਠੀਕ ਹੈ ਜੀ। ਲਓ ਬਈ ਦੋਸਤੋ, ਗੁਰਜੀਤ ਸਿੰਘ ਕਹਿੰਦਾ ਬਈ ਸਤਾਰਾਂ ਕਿਲੋ ਦੀ ਗਰੰਟੀ ਤੇ ਝੋਟੀ ਲੈ ਜਾਵੇ ਜਿਹੜਾ ਕੋਈ ਸੱਜਣ ਲੈ ਕੇ ਜਾਣੀ ਚਾਹੁੰਦਾ। ਦੋਸਤੋ ਇਹ ਮੈਂ ਦਾ ਇੱਕ ਲੱਖ ਚੌਵੀ ਹਜ਼ਾਰ ਰੁਪਈਆ ਮੁੱਲ ਆ, ਤਾਂ ਆ ਮੈਂ ਦਾ ਇੱਕ ਲੱਖ ਪੰਤਾਲੀ ਹਜ਼ਾਰ ਰੁਪਈਆ ਮੁੱਲ ਆ, ਤਾਂ ਸਿਰੇ ਵਾਲੀ ਵੱਡੇ ਲੇਵੇ ਵਾਲੀ ਝੋਟੀ ਦਾ ਇੱਕ ਲੱਖ ਪੈਂਤੀ ਹਜ਼ਾਰ ਰੁਪਈਆ ਮੁੱਲ ਆ ਦੋਸਤੋ। ਤਾਂ ਆਹ ਵੈੜੀ ਹਜੇ ਕੱਚੀ ਆ ਗੁਰਜੀਤ, ਇਹਦੇ
ਇਹਦੇ ਵੀਰੇ ਨਾ ਅੱਠ ਤਰੀਕ ਨੂੰ ਦਿਨ ਪੂਰੇ ਨੇ।
ਅੱਠ ਤਰੀਕ ਨੂੰ ਦਿਨ ਪੂਰੇ ਆ।
ਹਾਂ, ਝੋਲੀ ਝੋਲੀ ਬਹੁਤ ਚੰਗੀ ਹੈ,
ਇਹ ਦੋਸਤੋ ਜਰਸੀ ਕ੍ਰਾਸ ਵੈੜੀ ਆ, ਅੱਖਾਂ ਥੋੜੀਆਂ ਮੋਟੀਆਂ ਦਿਖਾਉਂਦੀ ਆ ਵੈੜੀ। ਤਾਂ ਕਈ ਬੰਨਿਓ ਰਹਿਣ ਦੇ ਗੁਰਜੀਤ, ਕੋਈ ਨਹੀਂ, ਜਦੋਂ ਤਿਆਰ ਹੋ ਜਾਏਗੀ ਫੇਰ ਦਿਖਾ ਦਾਂਗੇ, ਰਹਿਣ ਦੇ ਹਜੇ।
ਇਹਨੂੰ ਬੰਨੀ ਰਹਿਣ ਦਿੰਦਾ ਹਰਮਨ। ਹਾਂ, ਇਹ ਵੀਰੇ ਜੇ ਕਿਸੇ ਨੇ ਲੈਣੀ ਆ ਵੀ ਮੱਛੀ, ਇਹਦਾ ਹਾਜ਼ਰ ਦਾ ਤਾਂ ਮੁੱਲ ਹੋਰ ਹੋਊਗਾ ਵੀਰੇ, ਬਣੂਗੀ ਬਹੁਤ ਲੈ, ਅਠਾਰਾਂ ਕਿਲੋ ਦੁੱਧ ਦੇ ਦੂ ਇਸ ਲੈ।
ਹਾਂਜੀ ਹਾਂਜੀ, ਠੀਕ ਹੈ ਨਾ, ਇੰਨਾ ਸਤਾਰਾਂ ਅਠਾਰਾਂ ਕਿਲੋ ਦਾ ਕੱਢ ਦੂਗੀ ਦੋਸਤੋ।
ਹਾਂ
ਜਰਸੀ ਕ੍ਰਾਸ ਵੈੜੀ ਆ, ਚੰਗੀ ਵੈੜ ਆ, ਤਾਂ ਕੱਦ ਕਾਠ ਦੀ ਵੀ ਚੰਗੀ ਆ, ਥਣ ਗੁੱਲ ਦੀ ਵੀ ਚੰਗੀ ਆ।
ਹਾਂ,
ਹਜੇ ਦੋਸਤੋ ਕੱਚੀ ਆ ਵੈੜੀ, ਮੈਨੂੰ ਲੱਗਦਾ ਤੁਸੀਂ ਅੱਠ ਤਰੀਕ ਨੂੰ ਉਹੀ ਆ ਵੀਹ ਕੁ ਦਿਨ ਦੀ ਕੱਚੀ ਹੋ ਗਈ, ਵੀਹ ਦਿਨ ਦੀ ਕੱਚੀ, ਠੀਕ ਹੈ ਨਾ, ਪੋਲੀ ਆ ਪੋਲੀ।
ਅੱਠ ਤਰੀਕ ਨੂੰ ਦਿਨ ਪੂਰੇ ਨੇ ਵੀਰੇ ਇਹਦੇ, ਵੀਹ ਦਿਨ ਦੀ ਕੱਚੀ ਆ, ਲੈ ਪੋਲੀ ਦੇਖ ਵੀਰੇ। ਹਾਂ,
ਠੀਕ ਆ। ਇਹ ਗੁਰਜੀਤ ਕਿੰਨੇ ਦੀ ਦੇਣੀ ਆ ਵੈੜੀ
ਅੱਜ ਦੀ ਡੇਟ 'ਚ ਵੀਰੇ ਦੋ ਘੱਟ ਚਾਲੀ ਦੀ ਵੱਛੀ ਦੇ ਦਾਂਗੇ,
ਅੱਜ ਦੀ ਡੇਟ 'ਚ ਦੋਸਤੋ? ਅਠੱਤੀ ਪੈਂਤੀ ਦੀ ਉਹਦੇ ਦੇ ਯਾਰ।
ਚਲ ਪੈਂਤੀ ਦੀ ਦੇ ਦਾਂਗੇ ਵੀਰੇ, ਪਰ ਹਾਜ਼ਰ ਹੋਈ ਤੇ ਵੀਰੇ ਮੁੱਲ ਇਹਦਾ ਪੈਂਹਠ ਹਜ਼ਾਰ ਰੁਪਇਆ ਹੋਊਗਾ।
ਚੱਲ ਬਈ ਪੈਂਤੀ ਹਜ਼ਾਰ ਰੁਪਏ ਦੀ ਹਾਜ਼ਰ ਹੋਈ ਤੇ ਮੁੱਲ ਅਲੱਗ ਹੋਊਗਾ। ਤਾਂ ਦੋਸਤੋ ਅੱਜ ਵੈੜੀ ਦਾ ਪੈਂਤੀ ਹਜ਼ਾਰ ਰੁਪਈਆ ਮੁੱਲ ਆ। ਜੇ ਕੋਈ ਮੇਰਾ ਸੱਜਣ ਲੈਣੀ ਚਾਹੁੰਦਾ ਤਾਂ ਅੱਖ ਤੁਹਾਨੂੰ ਦੱਸ ਦੇਣਾ ਵੀ ਦੋਸਤੋ ਮੋਟੀਆਂ ਕਈ ਵੈੜੀਆਂ ਦੀਆਂ ਹੁੰਦੀਆਂ ਨੀ, ਮੋਟੀਆਂ ਮੋਟੀਆਂ ਅੱਖਾਂ, ਹਾਂ ਮੋਟੀਆਂ ਆਉਂਦੀਆਂ ਵੀ, ਬਹੁਤ ਮੋਟੀ ਅੱਖ ਆ।
ਇਹ ਜਰਸੀ 'ਚ ਵੀਰੇ ਕਈਆਂ ਦੀਆਂ ਮੋਟੀਆਂ ਹੀ ਹੁੰਦੀਆਂ। ਹਾਂ,
ਤਾਂ ਮੁੱਲ ਪੈਂਤੀ ਹਜ਼ਾਰ ਆ, ਵੈੜੀ ਜਾਣੀ ਕਿ ਹੈ ਬਹੁਤ ਸ਼ੌਕੀਨ, ਸੀਲ ਸਾਊ ਵੈੜੀ ਆ।
ਉਹਦਾ ਸੀਲ ਸੌ ਗੱਲ ਹੈ ਵੀਰੇ ਬੱਚੀ।
ਠੀਕ ਹੈ ਜੀ, ਚੰਗੀ ਆ ਦੋਸਤੋ, ਚੰਗੀ ਆ। ਲਓ ਵੀ ਦੋਸਤੋ ਚਾਰੇ ਪਸ਼ੂ ਤੁਹਾਨੂੰ ਦਿਖਾਤੇ, ਬਾਕਮਾਲ ਪਸ਼ੂ ਦਿਖਾਏ ਆ, ਮੁੱਲ ਵਾਜਬ ਆ ਪਸ਼ੂਆਂ ਦੇ, ਤਾਂ ਪਸ਼ੂ ਹੈ ਬਹੁਤ ਚੰਗੇ ਆ।
ਬਾਕੀ ਹੋਰ ਆ ਵੀਰੇ, ਜਿਹੜੀ ਚੰਗੀ ਮੱਝ ਆ ਉਹਦਾ ਚੰਗੇ ਮਾਲ ਰੇਟ ਨਾਲ ਹੀ ਮਿਲੂਗੀ।
ਹਾਂ ਬਿਲਕੁਲ ਦੋਸਤੋ ਵੀ ਜਿਹੜੀ ਮੈਂ ਚੰਗੀ ਆ ਤਾਂ ਉਹ ਚੰਗੇ ਰੇਟ 'ਚ ਹੀ ਮਿਲੂਗੀ।
ਹਾਂ।
ਤਾਂ ਤੁਹਾਨੂੰ ਪਸ਼ੂ ਦਿਖਾਤੇ ਆ ਦੋਸਤੋ ਸਾਰੇ ਮਹਾਰਾਜ ਦੀ ਕਿਰਪਾ ਦੇ ਨਾਲ ਚੰਗੇ ਆ। ਜਿਹੜਾ ਮੇਰਾ ਸੱਜਣ ਇਹ ਪਸ਼ੂਆਂ ਦੇ ਵਿੱਚ ਇੰਟਰਸਟਡ ਆ, ਗੁਰਜੀਤ ਸਿੰਘ ਦਾ ਨੰਬਰ ਚੱਲ ਰਿਹਾ ਸਕਰੀਨ ਤੇ, ਤਾਂ ਸਕਰੀਨ ਵਾਲੇ ਨੰਬਰ ਤੇ ਤੁਸੀਂ ਰਿੰਗ ਮਾਰ ਕੇ ਗੁਰਜੀਤ ਸਿੰਘ ਨਾਲ ਰਾਬਤਾ ਕਾਇਮ ਕਰ ਲਿਓ, ਤਾਂ ਬਾਰਗੇਨਿੰਗ ਕਰਕੇ ਕਰ ਲਿਓ ਦੋਸਤੋ ਸੌਦਾ। ਮਿਲਦੇ ਆ ਦੋਸਤੋ ਅਗਲੀ ਕਿਸੇ ਚੰਗੀ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।